ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ Gurpreet Sandhu। ਤੇ ਮਿੱਤਰੋ, ਪੱਤਰਕਾਰੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਖੂੰਜਿਆਂ ਦੇ ਵਿੱਚ ਬੈਠੇ ਲੋਕਾਂ ਤਾਈਂ ਵੀ ਗੱਲ ਪਹੁੰਚਾ ਦਿੰਦੀ ਹੈ, ਸੱਚਾਈ ਦਿਖਾ ਦਿੰਦੀ ਹੈ। ਇਹੋ ਜਿਹੀ ਚੀਜ਼ ਹੈ ਪੱਤਰਕਾਰੀ। ਪਹਿਲਾਂ ਜਦੋਂ ਕੋਈ ਪਲੇਅਰ ਉੱਠਦਾ ਸੀ, ਜਦੋਂ ਕੋਈ ਗੀਤਕਾਰ ਉੱਠਦਾ ਸੀ, ਜਦੋਂ ਕੋਈ ਵੀ ਕਿਸੇ ਕੰਮ ਦੇ ਵਿੱਚ ਮਸ਼ਹੂਰ ਹੁੰਦਾ ਸੀ ਬੰਦਾ, ਜਦੋਂ ਉਹ ਉੱਠਦਾ ਸੀ ਤੇ ਪੱਤਰਕਾਰ ਵੀਰ ਉਹਨਾਂ ਦੀ ਇੰਟਰਵਿਊ ਕਰਨ ਜਾਂਦੇ ਹੁੰਦੇ ਸੀ ਵੀ ਉਹ ਇੱਥੋਂ ਤੱਕ ਮੰਜ਼ਿਲ ਤੱਕ ਕਿਵੇਂ ਆਇਆ। ਪਰ ਅੱਜ ਕੰਮ ਉਲਟ ਹੋ ਗਿਆ। ਉਲਟ ਕਿਵੇਂ ਹੋ ਗਿਆ? ਅੱਜ ਪਤਾ ਕੀ ਪ੍ਰਮੋਟ ਕਰ ਰਹੀ ਹੈ ਪੱਤਰਕਾਰੀ ਸਾਡੀ? ਸਾਰੇ ਨਹੀਂ, ਕੁਛ ਕੁ ਹੈ ਜਿਹੜੇ ਲੋਕਾਂ ਦੀ, ਜਿਹੜੇ ਆਹ ਵੀਡੀਓ ਦੇਖੋ ਪਹਿਲਾਂ, ਫਿਰ ਆਪਾਂ ਗੱਲ ਕਰਦੇ ਆਂ। ਛੋਟੇ ਛੋਟੇ ਬੱਚੇ ਆ ਜਿਹੜੇ ਹਨਾ ਵਿਆਹ ਕਰਾਈ ਜਾਂਦੇ ਆ, ਉਹਨਾਂ ਨੂੰ ਪ੍ਰਮੋਟ ਕਰਦੀ ਹੈ ਪੱਤਰਕਾਰੀ। ਆਹ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਆਂ।
ਬਹੁਤ ਜ਼ਿਆਦਾ ਘੱਟ ਆ, ਪਰ ਜੇ ਗੱਲ ਕੀਤੀ ਜਾਵੇ ਉਹਨਾਂ ਦੀ ਜਜ਼ਬੇ ਦੀ।
ਬਸ ਜੀ, ਰੱਬ ਨੇ ਚਾਹਿਆ ਹੀ ਹੋ ਗਿਆ ਨਾ ਬਾਕੀ।
ਕਹਿੰਦੇ ਨੇ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ ਔਰ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਆ ਅੱਜ ਸਾਨੂੰ ਦੇਖਣ ਨੂੰ ਮਿਲਣ ਵਾਲੀ ਹੈ, ਕਿਉਂਕਿ ਸਾਡੇ ਨਾਲ ਅੱਜ ਇੱਕ ਕਪਲ ਮੌਜੂਦ ਨੇ ਜਿਨ੍ਹਾਂ ਦੀ ਜੇ ਉਮਰ ਦੀ ਗੱਲ ਕੀਤੀ ਜਾਵੇ, ਉਮਰ ਤਾਂ ਬਹੁਤ ਜ਼ਿਆਦਾ ਘੱਟ ਆ, ਪਰ ਜੇ ਗੱਲ ਕੀਤੀ ਜਾਵੇ ਉਹਨਾਂ ਦੀ ਜਜ਼ਬੇ ਦੀ ਤਾਂ ਜਜ਼ਬਾ ਬਹੁਤ ਜ਼ਿਆਦਾ ਆ। ਤੁਸੀਂ ਮੈਨੂੰ ਦੱਸੋ, ਸਭ ਇੰਨੀ ਛੋਟੀ ਉਮਰ ਦੇ ਵਿੱਚ ਵਿਆਹ ਕਰਾਉਣ ਦਾ ਕੀ ਮਕਸਦ?
ਬਸ ਜੀ, ਰੱਬ ਨੇ।
ਦੇਖ ਲਈ ਨਾ ਵੀਡੀਓ? ਕੀ ਇਹਦੇ ਤੋਂ ਜਿਹੜਾ ਦੇਖਣ ਵਾਲਾ ਉਹ ਕੀ ਕਹੂਗਾ ਜਾਂ ਕੀ ਕਰਨਗੇ ਉਹ ਬੱਚੇ ਜਾਂ ਵੱਡੇ ਕੀ ਕਰਨਗੇ ਵੀ ਆਹ ਦੇਖੋ ਯਾਰ, ਕੁੜੀ ਨੇ ਨਾ ਛੋਟੀ ਜਿਹੀ ਉਮਰ ਦੇ ਨੇ ਵਿਆਹ ਕਰਾ ਲਿਆ। ਵਿਆਹ ਕਰਾਉਣਾ ਮਾੜੀ ਗੱਲ ਨਹੀਂ। ਪਹਿਲਾਂ ਕੀ ਸੀ? ਪਹਿਲਾਂ ਲੋਕ ਮੁੰਡਿਆਂ ਬਾਰੇ ਪਤਾ ਕਰਦੇ ਹੁੰਦੇ ਸੀ। ਅੱਜ ਕੱਲ੍ਹ ਕੰਮ ਉਲਟ ਹੋ ਗਿਆ। ਅੱਜ ਕੱਲ੍ਹ ਕੁੜੀਆਂ ਦੀ ਪਹਿਲਾਂ ਇਨਕੁਆਇਰੀ ਕਰਨੀ ਪੈਂਦੀ ਹੈ ਵੀ ਕੋਈ ਗੱਲਬਾਤ ਤਾਂ ਨਹੀਂ। ਤੇ ਇਹ ਸਾਡੇ ਪੱਤਰਕਾਰ ਭਾਈਚਾਰਾ ਭੈਣ ਆ ਕੋਈ, ਇਹ ਇੰਟਰਵਿਊ ਕਰਦੀ ਹੈ ਇਹਨਾਂ ਦੀ। ਦੇਖੋ ਯਾਰ, ਕਿਹੋ ਜਿਹੇ ਲੋਕਾਂ ਦੀ ਇੰਟਰਵਿਊ ਕਰੀ ਜਾਂਦੇ ਆਪਾਂ, ਕੀ ਦਿਖਾਉਣੇ ਆ ਲੋਕਾਂ ਨੂੰ ਆਪਾਂ ਵੀ ਇਹਨਾਂ ਵਰਗੇ ਬਣੋ। ਛੋਟੀ ਜਿਹੀ ਉਮਰ 'ਚ ਵਿਆਹ ਕਰਾ ਲਿਆ ਤੇ ਫਿਰ ਇਹਨਾਂ ਵਰਗੇ ਬਣ ਜਾਈਏ। ਕੀ ਸਾਡੇ ਬੱਚੇ ਸਿੱਖਣਗੇ ਯਾਰ? ਇੱਕ ਤਾਂ ਉਹ ਨਹੀਂ ਹਟਦੇ ਜਿਹੜੀਆਂ ਜਨਾਨੀਆਂ ਦਿਖਾਈ ਜਾਂਦੇ ਆ, ਤੇ ਇਹ ਜਨਾਨੀ ਦਿਖਾਊ ਦੀ ਤੁਸੀਂ ਇੰਟਰਵਿਊ ਕਰੀ ਜਾਂਦੇ ਆ। ਤੁਹਾਨੂੰ ਮਾੜੀ ਮੋਟੀ ਤਾਂ ਸੰਗ ਹੋਣੀ ਚਾਹੀਦੀ ਆ ਯਾਰ। ਹੋਰ ਬੰਦੇ ਬਥੇਰੇ ਆ। ਲੈ ਆਹ ਵੀਡੀਓ ਦੇਖੋ, ਇਹਦੇ ਵੀਰ ਕੋਲੇ ਕੌਣ ਕਿਹੜਾ ਪਹੁੰਚਿਆ ਪੱਤਰਕਾਰ, ਆਹ ਵੀਡੀਓ ਦੇਖੋ।
ਕੋਈ ਨਾ ਕੋਈ ਬੰਦਾ ਜ਼ਰੂਰ ਬਾਂਹ ਫੜੂਗਾ। ਬਹੁਤ ਥਾਵਾਂ ਤੇ ਮੈਂ ਰੋਇਆ ਕਿ ਮੈਂ ਪਰਿਵਾਰ ਦੀ ਬੋਡੀ ਲੈ ਜਾਂਦੇ ਫੜ ਕੇ, ਤੇ ਉਹ ਇਸ ਤੋਂ ਬਾਅਦ ਨਾ ਮੈਨੂੰ ਰੋਂਦੇ ਨੂੰ ਛੱਡ ਜਾਂਦੇ। ਮੈਂ ਵੀਡੀਓ ਨਹੀਂ ਪਾਈ, ਪਈਆਂ ਮੇਰੇ ਕੋਲੇ ਬਹੁਤ ਵਾਰੀ। ਮੈਂ ਨਾ ਬੋਡੀ ਪਰਿਵਾਰ ਨੂੰ ਲੱਭ ਕੇ ਦੇਤੀ। ਜਦੋਂ ਜੀ ਕਿਸੇ ਨੇ ਵੀ ਬੋਡੀ ਲੱਭਣੀ ਹੁੰਦੀ ਪਰਿਵਾਰ ਦੀ ਨਾ, ਤਾਂ ਮੈਨੂੰ ਉਹ 100-100 ਫੋਨ ਲਾ ਦਿੰਦਾ ਸੀ।
ਦੇਖ ਲਈ ਵੀਡੀਓ? ਇਹ ਵੀ ਰੋਈ ਜਾਂਦਾ। ਇਹ ਆ ਬੰਟੀ ਸਿੰਘ ਡੱਲਾ।
ਹੁਣ ਘਰ ਪਾਇਆ ਬਾਈ ਨੇ, ਸਾਰੀ ਉਮਰ ਲਾਤੀ ਇਹਨੇ, ਇਹ ਗੋਤਾਖੋਰ ਹੈ। ਤੇ ਇਹ ਵੀਰ ਨੇ ਸਾਰੀ ਉਮਰ ਲਾਤੀ ਤੇ ਲੋਕਾਂ ਨੂੰ ਨਾ ਲਾਸ਼ਾਂ ਕੱਢ ਕੱਢ ਕੇ ਦਿੰਦਾ। ਜੇ ਪੰਜਾਬ ਚੋਂ ਮਤਲਬ ਕਿਸੇ ਕੋਨੇ ਚੋਂ ਛਾਲ ਮਾਰੀਏ ਨਾ, ਉਹ ਰਾਜਸਥਾਨ, ਹਰਿਆਣਾ ਐ ਚਲਾ ਜਾਂਦਾ। ਤੇ ਇਹ ਵੀਰ ਨਾ ਉੱਥੋਂ ਲਾਸ਼ ਲੱਭ ਲੱਭ ਕੇ ਦਿੰਦਾ 10-10, 6-6, 8-8, 20-20 ਦਿਨਾਂ ਬਾਅਦ। ਇਹਦੀ ਕਿਸੇ ਨੇ ਸਾਰ ਲਈ? ਕਿੱਥੇ ਆ ਪੱਤਰਕਾਰ ਯਾਰ? ਹੱਦ ਹੀ ਹੋਈ ਪਈ ਆ ਪੱਤਰਕਾਰਾਂ ਦੀ ਵੀ ਯਾਰ ਅੱਜ ਕੱਲ੍ਹ ਤਾਂ ਯਾਰ। ਕੀ ਬੰਦਾ ਵੇਖੂਗਾ? ਆ ਨਾਮੀ ਹੈਗਾ ਗਾ, ਮੈਂ ਨਾਂ ਨਹੀਂ ਲੈਂਦਾ, ਚੱਲ ਨਾਮੀ ਚੈਨਲ ਹੈ, ਤੇ ਇਹ ਕਿਹਦੀ ਇੰਟਰਵਿਊ ਕਰੀ ਜਾਂਦੀ ਆ? ਸੜੇ ਵੇ ਬੰਦਿਆਂ ਦੀ, ਜਿਨ੍ਹਾਂ ਨੇ ਵਿਆਹ ਕਰਾ ਲਿਆ ਜਨਾਨੀਆਂ ਨੇ ਛੋਟੀ ਉਮਰ ਦੇ ਵਿੱਚ। ਕੀ ਪਿਆਰ ਹੈ? ਛੋਟੀ ਉਮਰ ਦੇ ਵਿੱਚ ਇਹਨੇ ਵਿਆਹ ਕਰਾ ਲਿਆ, ਜਦੋਂ ਨੂੰ 30 ਸਾਲਾਂ ਦੀ ਉਹਨਾਂ ਮਨ ਭਰ ਜੂ, ਫੇਰ ਛੱਡ ਦੂ, ਫਿਰ ਹੋਰ ਕੋਈ ਫੜ ਲੂ। ਚਲੋ ਜੀ, ਆਹ ਸਾਡੇ ਪੰਜਾਬ ਨੂੰ ਸਿੱਖਿਆ ਦੇ ਰਹੇ ਅੱਜ ਕੱਲ੍ਹ ਪੱਤਰਕਾਰ। ਮਾੜੀ ਮੋਟੀ ਸੰਗ ਮੰਨ ਕੇ ਚੱਲ ਗਏ ਜੀ, ਮਾੜੀ ਮੋਟੀ। ਪੱਤਰਕਾਰ ਵੀਰੋ, ਭੈਣੋ, ਆਪਾਂ ਮਾੜੀ ਮੋਟੀ ਸੰਗ ਮੰਨ ਕੇ ਚੱਲ ਗਏ। ਦੇਖੋ ਆਪਾਂ ਕਿੱਥੋਂ ਸ਼ੁਰੂ ਹੋਏ ਆ ਕੁਰਬਾਨੀਆਂ ਤੋਂ, ਤੇ ਆਪਾਂ ਚਲੇ ਕਿੱਥੇ ਜਾਂਦੇ ਆ? ਵਿਆਹਾਂ ਤੇ ਖੜੇ ਆ ਕੇ, ਵਿਆਹਾਂ ਤੇ ਖੜ ਗਏ ਬਸ ਆਪਾਂ। ਨਹੀਂ, ਇਹ ਗੱਲ ਗਲਤ ਆ ਬਿਲਕੁਲ ਤੁਹਾਡੀ। ਮੈਂ ਇਸ ਗੱਲ ਦਾ ਵਿਰੋਧ ਕਰਦਾ। ਪੱਤਰਕਾਰ ਵੀਰਾਂ ਨੂੰ ਚਾਹੀਦਾ ਜਿਹੜੇ ਆ ਬੰਟੀ ਵੀਰ ਵਰਗੇ, ਇਹਨਾਂ ਨੂੰ ਆਪਾਂ ਪ੍ਰਮੋਟ ਕਰੀਏ। ਜਿਹੜਾ ਇੱਕ ਵੀਰ ਕੋਟਕਪੂਰੇ ਦਾ ਸਾਈਕਲਾਂ ਨੂੰ ਪੈਂਚਰ ਲਾਉਂਦਾ, ਓਲੰਪਿਕ ਦੇ ਵਿੱਚੋਂ ਗੋਲਡ ਮੈਡਲਿਸਟ ਹੈ, ਉਹਨੂੰ ਆਪਾਂ ਦਿਖਾਈਏ ਵੀ ਲੋਕਾਂ ਨੂੰ ਵੀ ਇਹਨਾਂ ਨੂੰ ਚੱਕੋ, ਕਿਸੇ ਤੱਕ ਆਵਾਜ਼ ਪਹੁੰਚੇ ਉਹਨਾਂ ਦੀ। ਤੇ ਆਪਾਂ ਕੀ ਦਿਖਾਈ ਜਾਂਦੇ? ਇਹਨਾਂ ਨੇ ਛੋਟੀ ਉਮਰ ਦੇ ਵਿੱਚ ਪਿਆਰ ਕਰ ਲਿਆ, ਵਿਆਹ ਕਰਾ ਲਿਆ, ਚਲੋ ਜੀ ਜ਼ਿੰਦਗੀ ਖਤਮ। ਇਹੋ ਜਿਹਾ ਕੁਛ ਤਾਂ ਸੋਸ਼ਲ ਮੀਡੀਆ ਤੇ ਵੈਸੇ ਹੀ ਗੰਦ ਲੋਕ ਬਹੁਤ ਥੇਰਾ ਪਾਈ ਜਾਂਦੇ ਆ। ਤੁਸੀਂ ਹੁਣ ਉਹਨਾਂ ਦੀਆਂ ਇੰਟਰਵਿਊ ਕਰੋਗੇ, ਜਨਾਨੀਆਂ ਦਿਖਾਓਗੇ, ਕੀ ਇਹਦੇ ਤੋਂ ਸੇਧ ਮਿਲੀ ਹੈ? ਕੀ ਸਾਡੀਆਂ ਕੁੜੀਆਂ ਜਿਹੜੀਆਂ ਭੈਣਾਂ ਸਾਡੀਆਂ ਛੋਟੀਆਂ ਚਲਾਉਂਦੀਆਂ ਸੋਸ਼ਲ ਮੀਡੀਆ, ਕੀ ਉਹਨੂੰ ਸੇਧ ਮਿਲੀ ਹੈ? ਨਹੀਂ, ਗਲਤ ਆ ਤੁਸੀਂ। ਮੈਂ ਇਸ ਗੱਲ ਦਾ ਵਿਰੋਧ ਕਰਦਾ ਜਿਹੜੇ ਬੰਦੇ ਇਹੋ ਜਿਹੀਆਂ ਵੀਡੀਓ ਪ੍ਰਮੋਟ ਕਰਦੇ ਆ। ਆ ਜਿਹੜੇ ਹੈ ਕੁਛ ਕੀ ਆ ਵਾਲੇ ਨਹੀਂ, ਕਈ ਬੰਦੇ ਸੱਚ ਤੇ ਖੜੇ ਆਪਦੇ ਤੇ। ਕਈ ਬੰਦੇ ਇਹੋ ਜਿਹੇ ਪੱਤਰਕਾਰ ਆ ਜਿਹੇ ਮਤਲਬ ਇੱਕ ਗੱਲ ਨਾਲ ਉਹਨਾਂ ਨੇ ਸਾਰਾ ਮਸਲਾ ਹੱਲ ਕਰ ਦੇਣਾ ਹੁੰਦਾ, ਦਿਖਾ ਕੇ ਉਹ ਚੀਜ਼ ਕਵਰ ਕਰਕੇ ਲੋਕਾਂ ਨੂੰ, ਤੇ ਲੋਕ ਉਹਦੀ ਸੱਚਾਈ ਤੇ ਇਹਦੇ ਤੇ ਕਮੈਂਟ ਪੜ੍ਹ ਕੇ ਆ ਭੈਣ ਨੇ ਬਸ ਕੱਲਾ ਮੈਨੂੰ ਪਤਾ ਇਹਨੇ ਚੈਨਲ ਚਲਾਉਣਾ ਸੀ, ਬਸ ਆਪਦਾ ਟੀਆਰਪੀ ਲੈਣੀ ਸੀ। ਗਲਤ ਆ ਤੁਹਾਡੀ, ਤੁਸੀਂ ਗਲਤ ਆ ਭੈਣ ਮੇਰੇ ਇੱਥੇ। ਇਹ ਪੱਤਰਕਾਰ ਦਾ ਮੈਂ ਨਹੀਂ ਮੰਨਦਾ ਇਹ ਪੱਤਰਕਾਰੀ ਹੈ। ਇਹ ਪੱਤਰਕਾਰੀ ਕਾਹਦੀ ਹੋ ਗਈ? ਪੱਤਰਕਾਰ ਹੁੰਦਾ ਖੋਜ ਕਰਨੀ ਕਿਸੇ ਚੀਜ਼ ਦੀ, ਇਨਕੁਆਰੀ ਕਰਨੀ ਵੀ ਅਸੀਂ ਸੱਚ ਦਿਖਾਇਆ, ਦੇਖੋ ਲੋਕ ਉਹਦੇ ਤੇ ਸਿਫਤਾਂ ਕਰਦੇ ਆ ਵੀ ਬਾਕੀ ਲੋਕ ਮਤਲਬ ਪੱਤਰਕਾਰ ਹੈ। ਪਰ ਇਹਨਾਂ ਇਹ ਕੀ ਦਿਖਾਈ ਜਾਂਦੇ ਆ? ਜਨਾਨੀਆਂ, ਇਹਨਾਂ ਨੇ ਵਿਆਹ ਕਰਾ ਲਿਆ, ਇਹਨਾਂ ਨੇ ਜਵਾਕ ਜੰਮਤਾ, ਇਹ ਐਂ ਕਰਦੇ ਆ, ਘਰੇ ਵੀਡੀਓ ਬਣਾਉਂਦੇ ਆ, ਇਹ ਜਨਾਨੀਆਂ ਦਿਖਾ ਕੇ ਪੈਸਾ ਕਮਾਈ ਜਾਂਦੇ ਆ। ਆਹ ਚੀਜ਼ ਹੈ ਤੇ ਇਹ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਵੀ ਜਨਾਨੀਆਂ ਦਿਖਾਈ ਚਲੋ, ਪੈਸਾ ਕਮਾਈ ਚਲੋ, ਕੰਮ ਦੀ ਲੋੜ ਨਹੀਂ।
ਇੱਥੇ ਗਲਤ ਆ ਭੈਣ ਮੇਰੇ ਕੇ ਤੂੰ। ਮੈਂ ਵਿਰੋਧ ਕਰਦਾ ਇਹੋ ਜਿਹੇ ਚੈਨਲਾਂ ਦਾ ਜਿਹੜਾ ਇਹੋ ਜਿਹੇ ਗੰਦ ਬੰਦਿਆਂ ਨੂੰ ਚੱਕਦਾ। ਕਿੱਡੀ ਕੁ ਉਮਰ ਆ ਕੁੜੀ ਦੀ? ਕੋਈ ਮਾਂ ਬਣਨ ਵਾਲੀ ਉਮਰ ਹੈ ਕਿ ਘਰ ਵਾਲੀ ਬਣਨ ਵਾਲੀ ਉਮਰ ਹੈ? 15-18 ਸਾਲਾਂ ਦੀ ਉਮਰ ਦੇ ਵਿੱਚ ਤੁਸੀਂ ਉਹਨੂੰ ਦਿਖਾਈ ਜਾਂਦੇ ਤੇ ਸਾਡੀਆਂ ਕੁੜੀਆਂ ਵੀ ਤਾਂ ਫਿਰ ਐਵੇਂ ਹੀ ਕਰਨਗੀਆਂ। ਫਿਰ ਆਪਾਂ ਕਹਿ ਦਿੰਦੇ ਆ ਗਲਤ ਹੋ ਗਿਆ ਕੰਮ। ਮੈਂ ਇਸ ਗੱਲ ਦਾ ਰੱਜ ਕੇ ਵਿਰੋਧ ਕਰਦਾ ਤੇਰੀ ਇਹ ਖਬਰ ਦਾ, ਤੇ ਮੇਰੀ ਵੀਡੀਓ ਸ਼ੇਅਰ ਕਰਕੇ ਇੱਥੋਂ ਤੱਕ ਜ਼ਰੂਰ ਪਹੁੰਚਾਉਣੀ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਜੇ ਕੋਈ ਚੈਨਲ ਵਾਲਾ ਮੇਰੇ ਨਾਲ ਗੱਲ ਕਰਨਾ ਚਾਹੁੰਦਾ, ਮੇਰੀ ਆਈਡੀ ਤੇ ਬਾਈ ਜੀ ਮੈਸੇਜ ਕਰ ਲੇ, ਕੋਈ ਗੱਲ ਨਹੀਂ, ਆਪਾਂ ਦੱਸਾਂਗੇ ਉਹ ਚੀਜ਼। ਪਰ ਇਹੋ ਜਿਹੀਆਂ ਵੀਡੀਓ ਬਣਾਉਣੀਆਂ ਬੰਦ ਕਰੋ। ਆਪਾਂ ਬੰਦ ਕਰੀਏ, ਫਿਰ ਜਾ ਕੇ ਸਮਾਜ 'ਚ ਆਪਾਂ ਮਾੜਾ ਮੋਟਾ ਕੁਝ ਕਰ ਸਕਦੇ ਹਾਂ। ਇਹ ਨਹੀਂ ਵੀ ਇੱਕ ਬੰਦਾ ਸਮਾਜ 'ਚ, ਮੈਨੂੰ ਤੁਸੀਂ ਕਹਿ ਦੋਗੇ ਵੀ ਤੂੰ ਕਿਹੜਾ ਸੁਧਾਰ ਦੇਂਗਾ। ਜੇ ਇਹ ਹਮੇਸ਼ਾ ਹੀ ਇੱਕ ਤੋਂ ਹੀ ਸ਼ੁਰੂ ਹੁੰਦੇ ਆ ਕੰਮ, ਬੰਦਾ ਇੱਕ ਹੀ ਹੁੰਦਾ, ਉਹਦੇ ਨਾਲ ਬੰਦੇ ਜੁੜਦੇ ਆ, ਪਰ ਇੱਕ ਬੰਦੇ ਤੋਂ ਗਾਂਹ ਅੱਗੇ ਅੱਗੇ ਦੀ ਅੱਗੇ ਅੱਗੇ ਸਰਕਲ ਬਣ ਜਾਂਦਾ ਹੁੰਦਾ। ਆਪਾਂ ਇਸ ਗੱਲ ਦਾ ਵਿਰੋਧ ਕਰੀਏ ਵੀ ਇਹੋ ਜਿਹੇ ਜਿਹੜੇ ਆ ਚੈਨਲ, ਉਹਨਾਂ ਦਾ ਵਿਰੋਧ ਕਰਨਾ ਜ਼ਰੂਰ। ਆਜੋ ਰਲ ਮਿਲ ਕੇ ਹੱਲਾ ਮਾਰਦੇ ਆ ਤੇ ਮੇਰੀ ਵੀਡੀਓ ਇਹ ਕੁੜੀ ਤੱਕ, ਇਹ ਚੈਨਲ ਤੱਕ ਜ਼ਰੂਰ ਪਹੁੰਚਾ ਦਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਗੋਡ ਬਲੈਸ you.